ਨੌਸ਼ਹਿਰੇ ਪੰਨੂਆਂ ਵਾਲੇ ਨੂੰ ਤਸ਼ੱਦਦ ਕਰਦਾ ਸੀ ਸਾਡੀ ਸਨ, ਪਰ ਟੱਕਰ ਵਿੱਚ ਮੈਦਾਨ ਦੇ ਆਹ ਲੱਗਦਾ ਜੋਰ ਤੇ ਜੱਜ ਨਦੌਰ ਵਾਲਾ ਫਰੰਦੀਪੁਰੀ। ਵੱਡੇ ਆਸ਼ੀਰਵਾਦ ਆਏ ਆ, ਪੰਜਾਬ ਦਾ ਯੋਧਾ ਕਿਹਾ ਵੀਰਾਂ ਨੇ, ਲੱਖਾ ਸਿਧਾਣਾ, ਉਸ ਵੀਰ ਦੇ ਨਾਮ ਤੇ ਵੱਡੇ ਪਿਆਰ ਆਏ ਐ, ਵੱਡੇ ਆਸ਼ੀਰਵਾਦ ਆਏ ਐ। ਲਓ ਸਾਹਮਣੇ ਕਹਿੰਦੇ ਜਥੇਦਾਰ ਯੁਵਰਾਜ ਸਿੰਘ ਵੀ ਖੇਡ ਮੈਦਾਨ ਵਿੱਚ ਹੈ, ਆਨੰਦ ਮਾਣ ਰਿਹਾ ਮਾਂ ਖੇਡ ਕਬੱਡੀ ਦਾ। ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਪਰ ਸਾਹਮਣੇ ਕੀ ਇਸ਼ਾਰੇ ਹੋਣਗੇ? ਨੰਬਰ ਵੇਖਾਂਗੇ ਅਮੀ ਸ਼ਾਹ ਵਾਲਾ ਕਾਕਾ ਤੇ ਜਾਂ ਫਿਰ ਆਕਾਸ਼ ਢਿੱਲੋਂ ਸੁਰਸਿੰਘੀਆ, ਪਰ ਬਾਉਂਡਰੀ ਲਾਈਨ ਟੱਚ ਤੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਇਹ ਸੁੱਖਾ ਸਾਡਾ। ਅਗਲੀ ਕਬੱਡੀ ਕਹਿੰਦੇ ਗਗਨ ਸੇਖਵਾਂ ਪਿੰਡ ਆ ਮੁੰਡੇ ਦਾ, ਲਓ ਫਿਰੋਜ਼ਪੁਰੀਆ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਵਧਦਾ ਹੋਇਆ। ਫਰੰਦੀਪੁਰੀਆ ਗੋਪੀ ਤਿਆਰ ਹੈ, ਲੱਧੂ ਵਾਲੇ ਪ੍ਰੀਤ ਦੇ ਚਰਚੇ ਹੁੰਦੇ ਆ, ਗੰਡੀ ਪਿੰਡ ਵਾਲਾ ਰਾਜਨ ਤੇ ਨਾਲ ਕਹਿੰਦੇ ਜਠੌਲ ਪਿੰਡ ਆ ਗੋਪੀ ਦਾ, ਭੁੱਸਿਆਂ ਵਾਲੀ ਰੱਖ ਦੇ ਲਾਗੇ ਕਰਕੇ, ਪਰ ਟੱਚ ਡਬਲ ਤੇ ਮਸਤ ਗੜੀਆ ਛਾਲ ਮਾਰਨੀ ਹੈ, ਫਿਰ ਗੱਲ ਵੱਖਰੀ ਹੋਵੇਗੀ। ਆਓ ਸਾਹਮਣੇ ਹੁਣ ਪਿਆਰ ਦੀ ਖੇਡ ਹੈ, ਪਰ ਆਕਾਸ਼ ਜੀਤ ਮਹਾਨ ਲਿਖਾਰੀ ਹੈ, ਮੋਰ ਮੋਰ ਕਹਿੰਦੇ ਭਰਾ ਨੂੰ। ਲੱਧੂ ਪਿੰਡ ਹੈ ਵੀਰ ਦਾ, HDFC bank ਵਿੱਚ ਵੀ ਵੱਡੀਆਂ ਸੇਵਾਵਾਂ ਨਿਭਾਉਂਦਾ ਵੀਰ। ਲਓ ਸਾਹਮਣੇ ਕਹਿੰਦੇ ਕਬੱਡੀ ਪੈ ਚੁੱਕੀ ਹੈ। ਇਹ ਆ ਚਮਕੌਰ, ਚਮਕੌਰ ਦਾ ਕਹਿੰਦੇ ਬਰਵਾਲਾ ਪਿੰਡ ਹੈ। ਆਓ ਸਾਹਮਣੇ ਕਹਿੰਦੇ ਪ੍ਰੀਤ ਲੱਧੂ ਵਾਲੇ ਦੇ ਨਾਲ ਜਗਦੇਵ ਸਿੰਘ ਕਾਲਾ ਤੇ ਸੱਤਾ ਸਾਡਾ ਵੀਰ ਵਿਰਕ ਜਾ ਵਸਿਆ ਟੋਰਾਂਟੋ, ਇਸ ਖੇਡ ਮੇਲੇ ਦੀਆਂ ਮੁਬਾਰਕਾਂ ਭੇਜ ਰਿਹਾ ਵੀਰ ਵਿਦੇਸ਼ ਦੀ ਧਰਤੀ ਤੋਂ। ਲਓ ਸਾਹਮਣੇ ਮਨਜੀਤ ਕਬੱਡੀ ਪਾ ਰਿਹਾ ਹੈ, ਨਵਾਂ ਪਿੰਡ ਆ ਮੁੰਡੇ ਦਾ ਤੇ ਟੱਕਰ ਕਹਿੰਦੇ ਪੂਹਲਿਆਂ ਵਾਲੇ ਅਰਸ਼ ਦੇ ਨਾਲ। ਇੱਕ ਪਾਸੇ ਜਥੇਦਾਰ ਗੁਰਸੇਵਕ ਸਿੰਘ ਦਾ ਲਖਤ ਜਿਗਰ, ਉਖੜਦੇ ਪੈਰ ਵੱਜਦੇ ਢੱਡਾਂ। ਹਾਇਓ ਮੇਰੇ ਰੱਬ। ਔਰ ਸਾਨ੍ਹਾਂ ਦੀ ਟੱਕਰ ਹੈ ਸ਼ਹੀਦਾਂ ਦੇ ਅਸਥਾਨ ਤੇ ਵੱਡੀਆਂ ਰੌਣਕਾਂ ਲੱਗੀਆਂ। 22 ਫੱਗਣ ਅੱਜ ਕਹਿੰਦੇ ਅੱਜ ਦੇ ਦਿਨ ਸ਼ਹਾਦਤ ਦੇ ਜਾਮ ਪੀਤੇ ਸੀ ਇਹਨਾਂ ਸਿੰਘਾਂ ਨੇ। ਲਓ ਜਿਨ੍ਹਾਂ ਦੀ ਯਾਦ ਦੇ ਵਿੱਚ ਰੌਣਕਾਂ ਲੱਗੀਆਂ, ਇੰਦਰਜੀਤ ਸਿੰਘ ਨਿੱਕੂ ਤੂਫਾਨ। ਹਾਇਓ ਮੇਰੇ ਰੱਬਾ, ਵੀ ਵੱਜਦੀ ਹੈ, ਵੱਜੀਆਂ ਤਾੜੀਆਂ ਤੋਂ ਪਤਾ ਲੱਗ ਜਾਂਦਾ ਹੈ ਇਹਨਾਂ ਦਰਸ਼ਕਾਂ ਦੇ ਮਨ ਲੱਗਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ। ਉਹਨਾਂ ਯੋਧਿਆਂ ਦੀ ਯਾਦ ਵਿੱਚ ਰੌਣਕਾਂ ਲੱਗੀਆਂ। ਲਓ ਸਾਹਮਣੇ ਜੋਬਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲਓ ਚਾਰ ਜਾਫੀਆਂ ਵਿੱਚੋਂ ਆਕਾਸ਼ ਢਿੱਲੋਂ, ਆਹ ਬੜਾ ਚੀੜਾ ਜਾਫੀ ਹੈ, ਕਦੇ ਗਿੱਟਾ ਫੜਦਾ ਹੈ, ਕਦੇ ਕਦੇ ਲੱਕ ਨੂੰ ਬਲਾਵਾਂ ਭਰਦਾ ਹੈ, ਪਰ ਉਹਨਾਂ ਤੇ ਗੱਲ ਹੋਰ ਹੋਣੀ ਸੀਗੀ। ਲਓ ਭਿੰਦਾ ਮੀਰਪੁਰੀਆ, ਲਓ ਸਾਹਮਣੇ ਸਾਡਾ ਸਤਿਕਾਰਯੋਗ ਵੀਰ, ਵੱਡਾ ਧੰਨਵਾਦ ਹੈ। ਲਓ ਪਈ ਹੋਈ ਰੇਡ ਅੰਬੇ ਸੁਰਸਿੰਘੀਏ ਦੀ ਤੇ ਟੱਕਰ ਕਹਿੰਦੇ ਇਹ ਗੁਰੂ ਵਾਲੀ ਪਿੰਡ ਵਾਲਾ ਮੁੰਡਾ ਹੈ। ਲੈ ਵੀ ਮੁੰਡੇ, ਉਹ ਸੱਚ ਵਿਆਹੀ ਵਹੁਟੀ ਨੂੰ ਮਿਰਜ਼ਾ ਤੇ ਹੀਰ ਸੁਣਾਉਂਦਾ ਰਿਹਾ, ਉਹ ਹੌਕੇ ਭਰ ਭਰ ਰੋਂਦੀ ਰਹੀ ਤੇ ਉਹ ਹੇਕਾਂ ਲਾ ਲਾ ਗਾਉਂਦਾ ਰਿਹਾ। ਲਓ ਸਾਹਮਣੇ ਪਈ ਹੋਈ ਰੇਡ, ਕਾਕਾ ਕਹਿੰਦੇ ਅਮੀ ਸ਼ਾਹ ਪਿੰਡ ਵਾਲਾ ਕਬੱਡੀ ਪਾਉਣ ਲਈ ਵੱਲ ਵਧਿਆ ਹੋਇਆ ਹੈ।
ਲਓ ਸਾਹਮਣੇ, ਲਓ ਸਾਹਮਣੇ ਟੱਕਰ ਵਿੱਚ ਮੈਦਾਨ ਤੇ ਲੱਗਦਾ ਜ਼ੋਰ ਤੇ ਨੰਬਰ। ਜੱਜ ਕਬੱਡੀ ਪਾ ਰਿਹਾ, ਨਦੋਰ ਪਿੰਡ ਹੈ। ਲੈ ਵੀ ਫਰੰਦੀਪੁਰੀਆ ਜੱਟਾ, ਰੌਲਾ ਜਿਹਾ ਪੈਣਾ ਚਾਹੀਦਾ ਹੈ, ਫੇਰ ਗੱਲ ਬਣਨੀ ਹੈ। ਪਰ ਲੱਧੂ ਵਾਲਾ ਪ੍ਰੀਤ ਤੇ ਨੰਬਰ ਲੱਧੂ ਵਾਲਾ ਪ੍ਰੀਤ ਲਾ। ਠੀਕ ਹੈ ਜੀ, ਗੁਰਜੰਟ ਵੀਰ ਕਹਿੰਦਾ ਜਰੂਰ ਗੁਰਜੰਟ ਵੀਰ ਬੋਲਾਂਗੇ। ਸਰਪੰਚ ਦੇਸਾ ਸਿੰਘ ਵੱਲੋਂ ਵੱਡੇ ਪਿਆਰ ਆਏ ਹੈ, ਵੱਡੇ ਅਸ਼ੀਰਵਾਦ ਆਏ ਹੈ, ਪਰ ਟੱਕਰ ਵਿੱਚ ਮੈਦਾਨ ਦੇ ਲੱਗਦਾ ਹੋਇਆ ਜੋਰ, ਇੱਥੇ ਰੱਖ। ਆਓ ਸਾਹਮਣੇ ਪੈਂਦੀ ਮਾਫੀ ਚਾਹੁੰਦਾ ਰਾਣਾ ਸਿੰਘਪੁਰੀਆ। ਪਰ ਇਹ ਹੇ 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 ਥਾਣੇਦਾਰ ਸਾਹਿਬ, ਲੱਧੂ ਵਾਲੇ ਪ੍ਰੀਤ ਨੇ ਸ਼ੇਖਵਾਂ ਵਾਲੇ ਗਗਨ ਨੂੰ ਜੱਫਾ ਲਾ ਦਿੱਤਾ ਹੈ। ਸਰਦਾਰ ਹਰੀ ਸਿੰਘ ਥਾਣੇਦਾਰ ਸਾਹਿਬ ਜ਼ਿਲ੍ਹਾ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ, ਐਲਾਨ ਕਰਾਉਂਦੇ ਆ ਕਿ ਜੇਕਰ ਇਹਨਾਂ ਦੀ ਗਵਰਨਮੈਂਟ ਆਈ ਤੇ ਇੱਕ ਸਟੇਡੀਅਮ ਬਣਾਉਣਗੇ, ਵੱਡੇ ਖੇਡ ਮੇਲੇ ਉਹ ਸਟੇਡੀਅਮ ਵਿੱਚ ਕਰਵਾਇਆ ਕਰਨਗੇ। ਪਰ ਸਾਹਮਣੇ ਉਖੜਦੇ ਪੈਰ ਲੱਗਦਾ ਜ਼ੋਰ, ਆਓ ਕਾਲਾ ਕੇ। ਧੰਨਵਾਦ ਗੁਰਜੰਟ ਸਾਡਾ ਵੀਰ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ ਹੈ। ਤੁਸੀਂ ਸਾਰੇ ਸਤਿਕਾਰਯੋਗ ਹੋ। ਬੜਾ ਔਖਾ ਕੰਮ ਹੋ ਜਾਣਾ ਸਰਜੀਤ ਸਿਆਂ, ਦੇਸਾ ਸਿਆਂ। ਆਓ ਸਾਹਮਣੇ ਟੱਕਰ ਵਿੱਚ ਮੈਦਾਨ ਦੇ ਲੱਗਿਆ ਹੋਇਆ ਜ਼ੋਰ। ਇਹ ਆ ਮੇਰੇ ਮਿੱਤਰੋ ਰਾਜਨ ਗੱਡੀ ਬੰਦ, ਗੱਡੀ ਬੰਦ। ਆਓ ਸਾਹਮਣੇ ਮੈਚ ਗਰਮ, ਲੱਗਦਾ ਜ਼ੋਰ। ਹਾਏ ਹੇ ਹੇ ਹੇ, ਇੱਕ ਪਾਸੇ ਚਮਕੌਰ, ਹੁਣ ਬੱਲੇ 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 ਬੱਲੇ, ਉਹ ਲੱਗਦਾ ਹੋਇਆ ਜ਼ੋਰ। ਹਾਏ ਓ ਮੇਰੇ ਰੱਬਾ, ਕਬੱਡੀ ਪੈ ਚੁੱਕੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਲਓ ਜੋਬਨ ਕਬੱਡੀ ਪਾ ਰਿਹਾ, ਰਾਜੋਕੇ ਪਿੰਡ ਆ ਮੁੰਡੇ ਦਾ। ਚਾਰ ਜਾਫੀ ਸਾਹਮਣੇ ਤਿਆਰ ਬਰ ਤਿਆਰ ਨੇ। ਚੌਹਾਂ ਵਿੱਚੋਂ ਵੇਖਾਂਗੇ ਕੌਣ ਜੱਫਾ ਲਾਵੇਗਾ, ਕੌਣ ਕਰਾਏਗਾ ਬੱਲੇ ਬੱਲੇ। ਹੁਣ ਵੇਖਾਂਗੇ ਸਮੇਂ ਦੀ ਗੱਲ ਹੋਵੇਗੀ। ਪਰ ਪਿਆਰੀ ਸਾਧ ਸੰਗਤ ਜੀ, ਸਰਕਾਰ ਜਿਹੜੀ ਮਰਜ਼ੀ ਆਵੇ, ਇਤਫਾਕ ਨਾ ਭੁੱਲਿਓ, ਪਿਆਰ ਨਾ ਭੁੱਲਿਓ। ਆਓ ਸਾਹਮਣੇ ਉਖੜਦੇ ਪੈਰ, ਅਲਗੋਂ ਵਾਲਾ ਜੱਗਾ, ਜੱਗਾ, ਜੱਗਾ। ਇਧਰ ਬਾਰੀਆਂ ਪੈ ਗਈਆਂ। ਲਓ ਸਾਹਮਣੇ ਤੂਫਾਨ ਅਗਲੀ ਕਬੱਡੀ ਪਾਉਣ ਲਈ ਵੱਲ ਵਧਿਆ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਵੇਖਾਂਗੇ ਫਰੰਦੀਪੁਰੀਏ ਗੋਪੀ ਨਾਲ ਟੱਕਰ ਹੋ ਜਾਏ, ਪਰ ਗੋਪੀ ਜਠੌਲ, ਹੇ ਹੇ ਹੇ, ਆਓ ਤੂਫਾਨ ਡੱਕ ਲਿਆ ਹੈ ਗੁਰਜੰਟ, ਉਧਰ ਤੂਫਾਨ ਡੱਕਿਆ ਗਿਆ ਹੈ। ਨੰਬਰ ਠੀਕ ਹੈ ਜੀ। ਵੀਰ ਕਹਿੰਦੇ ਜੇ ਇਹਨਾਂ ਦੀ ਧੀ ਨੂੰ ਸੱਚੇ ਪਾਤਸ਼ਾਹ ਸੁਪੁੱਤਰ ਦੀ ਦਾਤ ਬਖਸ਼ੇ, ਵੱਡੇ ਪਿਆਰ ਵੱਡੇ ਆਸ਼ੀਰਵਾਦ ਹੋਣਗੇ। ਗੁਰਪ੍ਰੀਤ ਮੱਲੀ ਕਾਰ ਬਾਜ਼ਾਰ ਵਾਲੇ, ਕੈਨੇਡਾ ਵਾਲੇ ਵੀਰ ਵੀ ਆ ਗਏ ਆ। ਪਰ ਲਓ ਸਾਹਮਣੇ ਕਹਿੰਦੇ ਟੱਕਰ ਵਿੱਚ ਮੈਦਾਨ ਦੇ ਤੇ ਟੱਚ ਡਬਲ, ਨੰਬਰ ਰੇਡਰ ਦਾ ਹੈ।
ਲਓ ਸਾਹਮਣੇ ਕਹਿੰਦੇ ਅੰਬਾ, ਇੱਕ ਵਧੀਆ ਨੰਬਰ ਤੇ ਆ ਜੀ। ਇੱਕ ਹਾਂਜੀ 15,000 ਰੁਪਇਆ ਵੀ ਜਿੱਤਣ ਵਾਲੀ ਟੀਮ, ਜਿਹੜੀ ਛੋਟੀ ਟੀਮ ਖੇਡੇਗੀ, ਵੱਡੇ ਮਾਣ ਤੇ ਸਨਮਾਨ ਹੋਣਗੇ। ਪਰ ਮੇਰੇ ਲਈ ਬੜਾ ਔਖਾ ਹੋ ਜਾਂਦਾ ਕੰਮ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਤਿਆਰ ਬਰ ਤਿਆਰ ਤੇ ਹਲਕਾ ਟੱਚ ਤੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਕਾਲੂ ਵੀ ਕਬੱਡੀ ਖੇਡਦਾ ਰਿਹਾ ਹੈ, ਕਦੇ ਭਾਲੇ ਦੇ ਚਰਚੇ ਹੁੰਦੇ ਆ, ਕਦੇ ਛੋਟੇ ਗੋਪੀ ਦੇ ਚਰਚੇ ਹੁੰਦੇ ਆ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਵਿੱਚੋਂ ਵੇਖਾਂਗੇ ਫਰੰਦੀਪੁਰੀਆ ਗੋਪੀ ਅੱਗੇ ਹੋਵੇਗਾ ਜਾਂ ਫਿਰ ਗੋਪੀ ਜਠੌਲ। ਪਰ ਗੁਰੂ ਵਾਲੀ ਪਿੰਡ ਆ ਮੁੰਡੇ ਦਾ, ਰਾਮਸਰ ਦਾ ਗਰਾਈ, ਜੱਫਾ ਨਹੀਂ ਲਾ ਸਕਦਾ। ਮੁੰਡਾ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਵਧਦਾ ਹੋਇਆ। ਲਓ ਚੌਹਾਂ ਜਾਫੀਆਂ ਵਿੱਚੋਂ ਵੇਖਾਂਗੇ ਕੌਣ ਜੱਫਾ ਲਾਵੇਗਾ ਕਿ ਘੜੇ ਨੂੰ ਤਿੜਕ ਮਾੜੀ, ਜੂਏ ਦੀ ਫਿੜਕ ਮਾੜੀ, ਹੁੰਦੀ ਹੈ ਝੜਕ ਮਾੜੀ, ਸੱਕਾ ਰੱਤੇ ਸਾਕਾਂ ਨੂੰ ਬਾਬੂ ਜੀ। ਆਇਓ ਮੇਰੇ ਰੱਬਾ, ਸੰਗਤ ਚਾਹੁੰਦੀ ਹੈ ਕਿ ਫਰੰਦੀਪੁਰੀਏ ਗੋਪੀ ਦੇ ਨਾਲ ਟੱਕਰ ਅੰਬੇ ਦੀ ਹੋਵੇ। ਆਓ ਸਾਹਮਣੇ ਗੋਪੀ ਜਠੌਲ ਕਹਿੰਦਾ ਮੈਨੂੰ ਛੱਡੋ, ਪਰ number Raju light and sound Tarn Taran, ਬਹੁਤ ਬਹੁਤ ਧੰਨਵਾਦ, ਸਾਰੇ ਸਤਿਕਾਰਯੋਗ ਵੀਰ ਨੇ। ਲਓ ਪਈ ਹੋਈ ਰੇਡ, ਬੜੀ ਪਿਆਰੀ ਸਾਊਂਡ ਹੈ ਭਰਾ ਸਾਡੇ ਦੀ। ਲਓ ਆਕਾਸ਼ ਇਸ ਸਮੇਂ ਕਬੱਡੀ ਪਾ ਰਿਹਾ, ਮਸਤਗੜ੍ਹ ਪਿੰਡ ਆ ਮੁੰਡੇ ਦਾ। ਲਓ ਚਾਰ ਜਾਫੀ ਤਿਆਰ ਬਰ ਤਿਆਰ, ਹੁਣ ਵੇਖਾਂਗੇ ਕੌਣ ਅੱਗੇ ਵੱਲ ਵਧੇਗਾ। ਕਾਲਾ ਭਾਊ ਅਟਾਰੀ ਵਾਲੇ ਨੇ ਟਰਾਈ ਕੀਤੀ ਤੇ ਨੰਬਰ ਰੇਡਰ ਦੇ ਹਿੱਸੇ ਜੁੜ। ਜਿੰਨੀਆਂ ਵੀ ਸੰਗਤਾਂ ਆਈਆਂ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਸਤਿਕਾਰਯੋਗ ਹੋ, ਸਾਰੀਆਂ ਪਾਰਟੀਆਂ ਦਾ, ਸਾਰੇ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਰ ਪ੍ਰੀਤ ਲੱਧੂ ਵਾਲਾ ਉਹ ਗਿੱਟਾ ਪੁੱਟਣ ਦਾ ਮਾਹਿਰ, ਵਾਹ ਓਏ ਮੁੰਡਿਆ, ਤਕੜਾ ਜੱਫਾ ਲਾਇਆ ਮੁੰਡੇ ਨੇ। ਅਗਲੀ ਰੇਡ ਚੱਲਦਾ ਹੋਇਆ ਅੱਗੇ ਵੱਲ ਵਧਦਾ ਹੋਇਆ। ਲਓ ਦੇਖਾਂਗੇ ਕੌਣ ਜੱਫਾ ਲਾਵੇਗਾ। ਲੈ ਵੀ ਲਾਲੀ ਚੁਗਾਮਾ ਵਾਲਿਆ, ਬੜੀ ਦੂਰ ਤੋਂ ਸੱਦਿਆ ਤੈਨੂੰ, ਹੋ ਅੱਗੇ ਜਾਂ ਕਹਦੇ ਦਰਬਾਰਾ ਸਿੰਘ ਚੱਠੂ ਦੇ ਲਖਤੇ ਜਿਗਰ ਨੂੰ। ਲਓ ਸਾਹਮਣੇ ਲਾਲੀ, ਲਾਲੀ ਕਹਿੰਦੇ ਚੁਗਾਵੇਂ ਵਾਲਾ, ਉਖੜ ਦੇ ਟੁੱਟਦੀ ਚੈਨ ਤੇ ਨੰਬਰ ਏ ਤੂਫਾਨ। ਤੇ ਦੂਜੇ ਪਾਸੇ ਪ੍ਰੀਤ, ਆਹ ਟੱਕਰ ਸਿਰੇ ਦੀ, ਆਹ ਬਣ ਗਿਆ ਮੇਲਾ, ਬਣ ਗਿਆ ਮੇਲਾ। ਹੰਦੇ ਪੁੱਟ ਤੇ ਸਰਦਾਰ ਜੱਜ ਸਿੰਘ ਜੀ, ਮੁੰਡੇ ਨੇ ਹੰਦੇ ਹੀ ਪੁੱਟਦੇ ਆ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਤੇ ਚੱਲਦਾ ਮੈਚ ਸਮਾਪਤ। ਪਿਆਰੀ ਸਾਧ ਸੰਗਤ, ਸਾਰੇ ਜਾਂਦੇ ਜਾਂਦੇ ਇੱਕ ਵਾਰੀ ਸ਼ਹੀਦਾਂ ਸਿੰਘਾਂ ਦੇ ਨਾਮ ਤੇ ਜੈਕਾਰਾ ਛੱਡ ਜੀਏ, ਬੋਲੇ ਸੋ ਨਿਹਾਲ। ਡਾਕਟਰ ਸਭੇਮਾਨ ਸਿੰਘ ਪੱਖੋਕੇ ਯੂਕਰੇਨ ਗਿਆ। ਕਿੰਨੇ ਕਿੰਨੇ ਨੰਬਰ ਭਾਲੇ ਹੋਣੀ ਵੀਰ ਨੇ ਸਾਡੇ ਚੱਲਦੇ ਮੈਚ ਵਿੱਚ।
ਮਾਤਾ ਨਸੀਬ ਕੌਰ ਸਪੋਰਟਸ ਕਲੱਬ ਫਰਵਾਹੀ ਬੈਂਕਾਂ ਦੀ ਟੀਮ ਦੇ ਨੰਬਰ ਰਹੇ ਨੇ 33.5 ਤੇ ਬਹਾਦਰ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ ਦੀ ਟੀਮ ਦੇ ਨੰਬਰ ਰਹੇ ਨੇ 37.5। ਚੱਲਦੇ ਮੈਚ ਵਿੱਚ ਫਰੰਦੀਪੁਰੀਏ ਗੋਪੀ ਦੀ ਟੀਮ ਜੇਤੂ ਰਹੀ ਹੈ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ। ਰਸ਼ਪਾਲ ਸਿੰਘ ਜੀ ਸਾਡੇ ਥਾਣੇਦਾਰ ਸਾਹਿਬ ਵੱਡੇ ਪਿਆਰ ਨੇ, ਸੋਨੇ ਵੀਰ ਹੋਣੀ, ਕਿੰਦੇ ਵੀਰ ਹੋਣੀ, ਨਛੱਤਰ ਵੀਰ ਹੋਣੀ, ਸਾਰੇ ਸਤਿਕਾਰਯੋਗ ਹੋ। ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਊਂਡ ਵਾਲੇ ਵੀਰ ਦਾ, ਲਾਈਵ ਵਾਲੇ ਵੀਰਾਂ ਦਾ ਤੇ ਦੀਪ ਸਿੱਧੂ ਕੌਮੀ ਸ਼ਹੀਦ ਸ਼ਮਸ਼ੇਰ ਸਿੰਘ ਕੈਨੇਡਾ ਵਾਲੇ ਭਰਾ ਦਾ ਅੱਜ ਹੈਪੀ ਵਾਲਾ ਬਰਥਡੇ ਹੈ। ਰਾਣਾ ਆੜਤੀ ਸਾਡੇ ਸਤਿਕਾਰਯੋਗ ਵੀਰ, ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਗਲਤ ਅਲਫਾਜ਼ ਬੋਲੇ ਗਏ ਹੋਣ ਤੇ ਮਾਫੀ ਚਾਹੁੰਦੇ ਹਾਂ। ਦਿਲਬਾਗ ਸਿੰਘ ਘਰਿਆਲਾ ਸਾਹਿਬ ਸੁੱਖ ਸਰਬਕੋਟ, ਸਾਰੇ ਕੋਚ ਸਾਹਿਬਾਨਾਂ ਦਾ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।